ਆਪਾਂ ਮਿਲਾਉਣ ਜਾ ਰਹੇ ਆਂ Emraan Hashmi ਨਾਲ, ਤੇ ਥੋੜ੍ਹਾ ਜਿਹਾ ਵੇਟ ਕਰਿਓ ਕਿਉਂਕਿ ਉਹ ਥੋੜ੍ਹੇ ਜਿਹੇ ਵਾਲ ਸੈੱਟ ਕਰ ਰਹੇ ਨੇ। ਤੇ ਲਓ ਜੀ, ਇੱਕ, ਦੋ।
ਬਿੱਲੀ ਰੱਖ ਲੈ ਇੱਕ।
ਹਾਂਜੀ ਦੋਸਤੋ, ਪੰਜਾਬੀਓ, ਕੀ ਹਾਲ ਚਾਲ ਆ ਜੀ? ਆਪਾਂ ਆਏ ਸੀ ਅੱਜ ਵਾਲ ਕਟਾਉਣ, ਵਾਲ ਕਟਾ ਦਿੱਤੇ। ਆਪਾਂ ਆਪਣਾ ਮਾਨੀ ਯਾਰ ਨੂੰ ਮਿਲਾਉਂਦੇ ਆ, ਪਾਕਿਸਤਾਨੀ ਭਰਾ ਆਪਣਾ। ਦੱਸੋ ਜੀ, ਕੀ ਹਾਲ ਚਾਲ ਆ ਫਿਰ ਮਾਨੀ?
ਸ਼ੁਕਰ ਅੱਲਾਹ ਪਾਕ ਦਾ, ਅਲਹਮਦੁਲਿੱਲਾਹ, ਦੁਆਵਾਂ ਤੇਰੀਆਂ, ਠੀਕ ਠਾਕ।
ਮਾਨੀ ਦੀ ਅੱਖਾਂ ਦੇਖੋ ਬਾਈ ਜੀ, ਬਿੱਲੀਆਂ ਅੱਖਾਂ ਵਾਲਾ ਬੰਦਾ, ਬਿੱਲੀਆਂ ਅੱਖਾਂ ਵਾਲਾ, ਪੂਰੀ ਯਾਰੀ ਅੱਖ ਦਾ।
ਚੀਮਾ ਬਾਈ ਆਉਣ ਵਾਲਾ ਇੱਥੇ ਸਾਊਦੀ ਅਰਬ।
ਇੱਧਰ ਬਾਈ ਜੀ ਵਾਲ ਕਟਾ ਰਹੇ ਨੇ, ਮੈਂ ਕਟਾ ਲਏ ਵਾਲ।
ਇਹ ਜੀ ਸੋਨੀ।
ਅੱਛਾ ਜੀ, ਸਾਡਾ ਬਹੁਤ ਪੁਰਾਣਾ ਪਿਆਰ ਆ ਬਾਈ ਨਾਲ ਤੇ 5-6 ਸਾਲ ਤੋਂ ਜਾਣ
ਇੱਧਰ ਕਰੋ ਜੀ। ਇਹ ਸੋਨੀ ਭਾਈ ਬੈਠੇ ਨੇ ਮਾਸ਼ਾਅੱਲਾ, ਸੋਨੀ ਮਹੀਵਾਲ ਤੋਂ ਆਏ ਨੇ ਆ।
ਸੋਨੀ ਮਹੀਵਾਲ ਹੈ।
ਬਲੇਡ ਨੂੰ ਗਰਦਨ ਵਢਾ ਤੀ ਤੁਸੀਂ ਯਾਰ ਮੇਰੀ।
ਠੀਕ ਹੈ ਜੀ, ਤੇ ਬਹੁਤ ਖੁਸ਼ੀ ਹੋਈ ਆ ਬਾਈ ਜੀ ਆਪਣੇ ਲਵੇ ਆ ਗਏ। ਠੀਕ ਹੈ, ਜਦ ਇਹ ਪਹਿਲੀ ਵਾਰੀ ਦੇਖਿਆ, ਮੈਂ ਕਿਹਾ ਨਜ਼ਾਰਾ ਹੀ ਆ ਗਿਆ, ਬਾਈ ਆ ਗਿਆ, ਚੱਲ। ਠੀਕ ਹੈ, ਤੇ ਬਹੁਤ ਹੀ ਪਿਆਰਾ ਮਿੱਤਰ ਆ ਆਪਣਾ ਭਰਾ। ਤੇ ਜੇ ਤੁਸੀਂ ਵੀ ਰਿਆਧ ਦੇ ਵਿੱਚ ਹੋ ਤਾਂ ਜ਼ਰੂਰ ਆਓ, ਸਲਮਾਨ ਫਾਰਸੀ ਇੱਥੇ ਨੇੜੇ ਹੀ ਆ ਰੋਡ।
ਖਮਸਾ ਰਿਆਲ ਦੇ ਸਾਹਮਣੇ।
ਦੱਸੋ ਜੀ ਆਪਦਾ ਐਡਰੈਸ ਬਾਈ ਨੂੰ।
ਖਮਸਾ ਰਿਆਲ ਦੇ ਸਾਹਮਣੇ ਆ, ਪੈਟਰੋਲ ਪੰਪ ਦੇ ਨਾਲ।
5 ਰਿਆਲ ਦੀ ਮਾਰਕੀਟ ਆ। ਜੇ ਕੋਈ हमारा भाई आना चाहता है, ਜ਼ਰੂਰ ਆਓ। ਤੇ
ਸਾਨੂੰ ਟਾਈਮ ਦਿਓ।
ਤੇ ਬਾਈ ਫੋਨ ਵੀ ਕਰ ਸਕਦੇ ਆ ਬਾਹਰ, ਫੋਨ ਵੀ, ਨੰਬਰ ਵੀ लगा हुआ है, ਜ਼ਰੂਰ ਪਹੁੰਚੋ। ਵੀਡੀਓ ਸ਼ੇਅਰ ਕਰ ਦਿਆ ਕਰੋ ਵੀਰ ਬਣ ਕੇ, ਲਾਈਕ, ਫੋਲੋ, ਕਮੈਂਟ ਵੀ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਦੁਕਾਨ ਦੇਖੋ ਬਾਈ ਨੇ ਸਜਾਈ, ਘੈਂਟ ਆ ਮਾਸ਼ਾਅੱਲਾ। ਠੀਕ ਹੈ ਜੀ। ਹੁਣ ਤੁਹਾਨੂੰ ਆਪਾਂ ਮਿਲਾਉਣ ਜਾ ਰਹੇ ਹਾਂ Emraan Hashmi ਨਾਲ, ਤੇ ਥੋੜ੍ਹਾ ਜਿਹਾ ਵੇਟ ਕਰਿਓ ਕਿਉਂਕਿ ਉਹ ਥੋੜ੍ਹੇ ਜਿਹੇ ਵਾਲ ਸੈੱਟ ਕਰ ਰਹੇ ਨੇ। ਤੇ ਲਓ ਜੀ, ਇੱਕ, ਦੋ, ਤਿੰਨ, ਚਾਰ, ਪੰਜ, Emraan Hashmi ਆ ਗਿਆ। ਚੰਗਾ ਜੀ, ਮਿਲਦੇ ਆ ਫਿਰ। ਚੈਨਲ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ।
ਸਾਊਦੀ ਅਰਬ।
ਸਹੀ ਗੱਲ ਆ।